ਬਿਕਰਮ ਸਿੰਘ ਮਜੀਠੀਆ ਨੂੰ ਜ਼ਮਾਨਤ ਮਿਲਦੀ ਆ, ਪੂਰਾ ਪੋਸਟਰ ਜਾਰੀ ਹੁੰਦੇ ਨੇ ਕਿ ਜ਼ਮਾਨਤ ਮਿਲ ਚੁੱਕੀ ਆ। ਉਸ ਤੋਂ ਬਾਅਦ ਹਰਪਾਲ ਸਿੰਘ ਚੀਮਾ ਦਾ ਬਿਆਨ ਆਉਂਦਾ ਕਿ ਜ਼ਮਾਨਤ ਮਿਲੀ ਆ, ਬਰੀ ਨਹੀਂ ਹੋਏ ਉਹ, ਜ਼ਮਾਨਤ ਹੀ ਮਿਲੀ ਆ ਹਜੇ ਕੇਸ।
ਉਹਨੂੰ ਇਹ ਪੁੱਛੋ ਵੀ ਤੇਰੀ ਕੇਜਰੀਵਾਲ ਨੂੰ, ਤੇਰੇ ਜੈਨ ਨੂੰ, ਤੇਰੇ ਸਿਸੋਦੀਏ ਨੂੰ, ਉਹਨਾਂ ਨੂੰ ਕੀ ਮਿਲਿਆ ਹੋਇਆ? ਉਹ ਕਿਉਂ ਇੱਥੇ ਆ ਕੇ ਪੰਜਾਬ ਦੇ ਵਿੱਚ, ਪੰਜਾਬ ਦੇ ਲੱਗਦੇ ਕੀ ਨੇ? ਪੰਜਾਬ ਦੇ ਸਾਲੇ ਲੱਗਦੇ ਨੇ ਉਹ? ਖਜ਼ਾਨਾ ਮੰਤਰੀ ਆ ਸਾਡਾ, ਇਹ ਤਾਂ ਇੱਕ ਦਿਹਾੜੀਦਾਰ ਉਹਨਾਂ ਦਾ, ਦਿਹਾੜੀ ਤੇ ਕੰਮ ਕਰ ਰਹੇ ਹੈ। ਸੋ ਇਹ ਤਾਂ ਉਹਨਾਂ ਦੇ ਬੰਧੂਆ ਮਜ਼ਦੂਰ ਨੇ, ਜਿਵੇਂ ਈਸਟ ਇੰਡੀਆ ਕੰਪਨੀ ਦੇ ਲੋਕ ਖਰੀਦ ਲਏ ਸੀਗੇ, ਇਹ ਉੱਦਾਂ ਹੀ ਇਹ ਖਰੀਦੇ ਹੋਏ ਲੋਕ ਨੇ, ਇਹਨਾਂ ਦੇ ਪੱਲੇ ਕੁਛ ਨਹੀਂ। ਸੋ ਮੈਂ ਭਗਵੰਤ ਮਾਨ ਦੀ ਟੀਮ, ਕੇਜਰੀਵਾਲ ਦੀ ਟੀਮ ਨੂੰ ਕਹਿਣਾ ਕਿ ਉਹਨਾਂ ਦੇ ਆਲੇ ਦੁਆਲੇ ਡਾਕਟਰਾਂ ਦੀ ਟੀਮ ਬਿਠਾ ਲਓ। ਜਦੋਂ ਭਗਵੰਤ ਮਾਨ ਜੀ, ਸੁਖਬੀਰ ਸਿੰਘ ਬਾਦਲ ਦਾ ਸਾਥੀ ਬਿਕਰਮ ਸਿੰਘ ਮਜੀਠੀਆ ਨੇ ਜਦੋਂ ਐ ਮੁੱਛ ਨੂੰ ਵੱਟ ਦੇਣਾ ਤੇ ਤੈਨੂੰ ਦੌਰਾ ਪੈਣਾ, ਇਹ ਪੈਣਾ 2-4 ਘੰਟਿਆਂ ਤੱਕ ਹੀ ਪੈ ਜਾਣਾ। ਤੇ ਬਿਕਰਮ ਦੇ ਪਿਆਰ ਵਾਸਤੇ ਲੁਟਾ ਦਾਂਗੇ ਆਪਣੇ ਆਪ ਨੂੰ ਅਸੀਂ, ਔਰ ਇਹਨਾਂ ਅੱਜ ਦੀਵਾਲੀ ਮਨਾਵਾਂਗੇ।
ਨਹੀਂ, ਜਿਵੇਂ ਸਰਕਾਰ ਕਹਿ ਰਹੀ ਸੀ ਕਿ ਬਹੁਤ ਜਾਣੀ ਕਿ ਜਿਹੜੇ ਗੁਨਾਹ ਕਾਫੀ ਕੀਤੇ ਹੋਏ ਨੇ, ਪ੍ਰਾਪਰਟੀ ਜ਼ਿਆਦਾ, ਜੋ ਵੀ ਕਾਫੀ ਗੱਲਾਂ 'ਚ ਘੇਰ ਰਹੇ ਸੀ।
ਇੱਕ ਵੀ ਚੀਜ਼ ਨਹੀਂ ਸਾਬਤ ਕਰ ਸਕੇ ਕੋਰਟ 'ਚ। ਕੋਈ ਇੱਕ ਚੀਜ਼ ਸਾਬਤ ਤਾਂ ਕਰ ਦੇਣ, ਕੋਈ ਇੱਕ ਚੀਜ਼ ਤਾਂ ਸਾਬਤ ਕਰ ਦੇਣ ਕੋਰਟ ਦੇ ਵਿੱਚ। ਕੋਰਟ ਨੇ ਮੂੰਹ ਤੇ ਚਪੇੜ ਮਾਰੀ ਹੈ। ਉਹਨਾਂ ਨੂੰ ਪੁੱਛਿਆ ਕਿ ਤੁਸੀਂ ਬਿਕਰਮ ਨੂੰ ਬੰਦ ਕਿਉਂ ਰੱਖਣਾ ਚਾਹੁੰਦੇ ਹੋ? ਉਹਨਾਂ ਕੋਲ ਕੋਈ ਜਵਾਬ ਨਹੀਂ ਸੀਗਾ। ਸੋ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਅੱਜ ਭਗਵੰਤ ਮਾਨ, ਤੇਰੀ ਟੀਮ ਫੇਲ ਹੋ ਗਈ ਆ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਬਿਕਰਮ ਸਿੰਘ ਮਜੀਠੀਆ ਨੂੰ ਅੱਜ ਸੁਪਰੀਮ ਕੋਰਟ ਵੱਲੋਂ ਜ਼ਮਾਨਤ ਮਿਲ ਚੁੱਕੀ ਹੈ ਤੇ ਉਸ ਤੋਂ ਬਾਅਦ ਲਗਾਤਾਰ ਨਾਭਾ ਦੀ ਨਵੀਂ ਜ਼ਿਲ੍ਹਾ ਜੇਲ੍ਹ ਦੇ ਅੱਗੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਨੇ, ਉਹ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ ਕਿ ਬਿਕਰਮ ਸਿੰਘ ਮਜੀਠੀਆ ਹੁਣ ਜਲਦ ਜੇਲ੍ਹ ਤੋਂ ਬਾਹਰ ਆਉਣਗੇ, ਕਿਉਂਕਿ ਉਹਨਾਂ ਨੂੰ ਜ਼ਮਾਨਤ ਮਿਲ ਚੁੱਕੀ ਹੈ। ਸੋ ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਿਹਾ ਨਾਭਾ ਦੀ ਨਵੀਂ ਜ਼ਿਲ੍ਹਾ ਜੇਲ੍ਹ ਦੇ ਸਾਹਮਣੇ। ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਨੇ, ਹਲਕਾ ਇੰਚਾਰਜ ਨੇ, ਹੋਰ ਆਗੂ ਨੇ ਜਿਹੜੇ ਲਗਾਤਾਰ ਇੱਥੇ ਪਹੁੰਚ ਰਹੇ ਨੇ ਤੇ ਖੁਸ਼ੀਆਂ ਮਨਾ ਰਹੇ ਨੇ, ਇੱਕ ਦੂਜੇ ਦਾ ਮੂੰਹ ਮਿੱਠਾ ਕਰਵਾ ਰਹੇ ਨੇ। ਸੋ ਗੱਲਬਾਤ ਵੀ ਕਰਾਂਗੇ, ਹਲਕਾ ਨਾਭਾ ਤੋਂ ਇੰਚਾਰਜ ਮੱਖਣ ਸਿੰਘ ਲਾਲਕਾ ਸਾਡੇ ਮੌਜੂਦ ਨੇ। ਲਾਲਕਾ ਸਾਹਿਬ, ਮੂੰਹ ਮਿੱਠਾ ਕਰਵਾ ਰਹੇ ਹੋ, ਫਿਰ ਖੁਸ਼ੀਆਂ ਕਿੰਨੀਆਂ ਕੁ ਮਹਿਸੂਸ ਕਰ ਰਹੇ ਹੋ?
ਬਹੁਤ ਵੱਡੀ ਖੁਸ਼ੀ ਹੈਗੀ ਆ ਕਿ ਸਾਡੇ ਜਰਨੈਲ, ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਧੜੱਲੇਦਾਰ ਜਰਨੈਲ ਨੇ, ਉਹਨਾਂ ਦੀ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਹੈ ਕਿ ਸੱਚਾਈ ਦੀ ਜਿੱਤ ਹੋਈ ਹੈ ਤੇ ਝੂਠਿਆਂ ਦੇ ਮੂੰਹ ਦੇ ਉੱਪਰ ਚਪੇੜ ਲੱਗੀ ਹੈ ਜਿਹੜੀ ਕੋਰਟ ਨੇ ਮਾਰੀ ਹੈਗੀ ਆ। ਸੋ ਇਸ ਕਰਕੇ ਅਸੀਂ ਸੁਪਰੀਮ ਕੋਰਟ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਤੇ ਪੰਜਾਬ ਦੇ ਲੋਕਾਂ ਦਾ ਵਿਸ਼ਵਾਸ ਸੀਗਾ ਕਿ ਸੱਚਾਈ ਦੀ ਜਿੱਤ ਹੋਣੀ ਹੈ, ਕਿਉਂਕਿ ਝੂਠੀਆਂ ਗੱਲਾਂ ਕਰਨ ਵਾਲੇ ਹਮੇਸ਼ਾ ਜਿਹੜੇ ਹੈਗੇ ਨੇ ਉਹ ਫੇਲ ਹੁੰਦੇ ਨੇ। ਜਿੱਦਾਂ ਰਾਵਣ ਦੇ ਘਰ ਕਹਿੰਦੇ 1.25 ਲੱਖ ਪੂਤ 1.25 ਲੱਖ ਨਾਤੀ, ਰਾਵਣ ਕੇ ਘਰ ਦੀਆ ਨਾ ਬਾਤੀ। ਅੱਜ ਕੇਜਰੀਵਾਲ ਦੀ ਟੀਮ ਦੇ ਘਰ ਦੇ ਵਿੱਚ ਕੋਈ ਦੀਵਾ ਬਾਤੀ ਵਾਲਾ ਨਹੀਂ ਲੱਭਣਾ, ਕਿਉਂਕਿ 2027 ਦੀ ਸਰਕਾਰ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਬਣਨ ਜਾ ਰਹੀ ਹੈ। ਬਿਕਰਮ ਸਿੰਘ ਮਜੀਠੀਆ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਖੱਬੇ ਸੱਜੇ ਹੋ ਕੇ ਚੱਲਣਗੇ, ਤਾਂ ਪੰਜਾਬ ਦੇ ਵਿੱਚ ਸਾਡੀ ਯੂਥ ਦੇ ਵਿੱਚ ਵੱਡੀ ਵੱਡੀ ਸਪਿਰਟ ਹੋਏਗੀ। ਪੰਜਾਬ ਦਾ ਜਿਹੜਾ ਨੌਜਵਾਨ ਹੈ, ਉਹ ਪੂਰਾ ਸਪਿਰਟ ਚ ਆਏਗਾ, ਤਗੜਾ ਹੋ ਕੇ ਸ਼੍ਰੋਮਣੀ ਅਕਾਲੀ ਦਲ ਦੀ ਜਿੱਤ ਕਰਾਉਣ ਵਾਸਤੇ ਤਗੜਾ ਹੋਏਗਾ। ਸੋ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਅੱਜ ਭਗਵੰਤ ਮਾਨ, ਤੇਰੀ ਟੀਮ ਫੇਲ ਹੋ ਗਈ ਆ ਤੇ ਸੱਚਾਈ ਦੀ ਹਮੇਸ਼ਾ ਲਈ ਜਿਹੜੀ ਜਿੱਤ ਹੋ ਗਈ ਹੈ। ਹੁਣ ਜਿਹੜਾ ਕਿ 2027 ਕੋਈ ਬਹੁਤਾ ਦੂਰ ਨਹੀਂ, ਕਿਉਂਕਿ ਮਹੀਨੇ ਰਹਿ ਗਏ ਨੇ, ਤੇ ਉਹ ਮਹੀਨਿਆਂ ਦਾ ਜਦੋਂ ਸਮਾਂ ਨਿਕਲਣਾ ਤਾਂ ਅਸੀਂ ਇਹਨਾਂ ਨੂੰ ਕਿਤੇ ਵੀ ਪੰਜਾਬ ਤੋਂ ਬਾਹਰ ਨਹੀਂ ਜਾਣ ਦੇਣਾ। ਇਹਨਾਂ ਨੂੰ ਸਾਰਿਆਂ ਨੂੰ ਫੜ ਕੇ ਅੰਦਰ ਬੰਦ ਕਰਨਾ ਤੇ ਜੇਲ੍ਹ ਦੇ ਵਿੱਚ, ਇਸੇ ਜੇਲ੍ਹਾਂ ਦੇ ਵਿੱਚ ਲੈ ਕੇ ਆਉਣੇ ਆ, ਕਿਉਂਕਿ ਇਹਨਾਂ ਨੇ ਬਹੁਤ ਵੱਡੀਆਂ ਠੱਗੀਆਂ ਮਾਰ ਲਈਆਂ ਪੰਜਾਬ ਨਾਲ। ਪੰਜਾਬ ਦੇ ਵਿੱਚ ਇੰਨੇ ਕੁ ਝੂਠ ਬੋਲਤੇ ਤੇ ਉਹਨਾਂ ਝੂਠਾਂ ਦਾ ਜਿਹੜਾ ਪਰਦਾਫਾਸ਼ ਕਰਨ ਵਾਸਤੇ ਸਰਦਾਰ ਬਿਕਰਮ ਸਿੰਘ ਮਜੀਠੀਆ ਅੱਗੇ ਹੋ ਕੇ ਲੱਗਣਗੇ। ਸੋ ਸਾਨੂੰ ਮਾਣ ਹੈ ਕਿ ਆਪਣੇ ਲੀਡਰ ਤੇ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਸੱਜੀ ਖੱਬੀ ਬਾਂਹ ਬਣ ਕੇ ਤੇ ਪੰਜਾਬ ਦੇ ਵਿੱਚ ਸਰਕਾਰ 2027 'ਚ ਸਰਕਾਰ ਬਣਨੀ ਹੈ।
ਬਿਲਕੁਲ। ਵੈਸੇ ਲਾਲਕਾ ਸਾਹਿਬ, ਜਦੋਂ ਬਿਕਰਮ ਸਿੰਘ ਮਜੀਠੀਆ ਨੂੰ ਜ਼ਮਾਨਤ ਮਿਲਦੀ ਆ, ਪੂਰਾ ਪੋਸਟਰ ਜਾਰੀ ਹੁੰਦੇ ਨੇ ਕਿ ਜ਼ਮਾਨਤ ਮਿਲ ਚੁੱਕੀ ਆ, ਉਸ ਤੋਂ ਬਾਅਦ ਹਰਪਾਲ ਸਿੰਘ ਚੀਮਾ ਦਾ ਬਿਆਨ ਆਉਂਦਾ ਕਿ ਜ਼ਮਾਨਤ ਮਿਲੀ ਆ, ਬਰੀ ਨਹੀਂ ਹੋਏ ਉਹ, ਜ਼ਮਾਨਤ ਤੇ ਮਿਲੀ ਆ ਹਜੇ ਕੇਸ 'ਚ।
ਉਹਨੂੰ ਇਹ ਪੁੱਛੋ ਵੀ ਤੇਰੀ ਕੇਜਰੀਵਾਲ ਨੂੰ, ਤੇਰੇ ਜੈਨ ਨੂੰ, ਤੇਰੇ ਸਿਸੋਦੀਏ ਨੂੰ, ਉਹਨਾਂ ਨੂੰ ਕੀ ਮਿਲਿਆ ਹੋਇਆ? ਉਹ ਕਿਉਂ ਇੱਥੇ ਆ ਕੇ ਪੰਜਾਬ ਦੇ ਵਿੱਚ, ਪੰਜਾਬ ਦੇ ਲੱਗਦੇ ਕੀ ਨੇ? ਪੰਜਾਬ ਦੇ ਸਾਲੇ ਲੱਗਦੇ ਨੇ ਉਹ, ਜਿਹੜੇ ਪੰਜਾਬ 'ਚ ਆ ਕੇ ਪੰਜਾਬ ਦੀਆਂ ਕੁਰਸੀਆਂ ਮੱਲੀ ਬੈਠੇ ਨੇ। ਸੋ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਸਾਡਾ ਪੰਜਾਬ ਹੈ, ਪੰਜਾਬੀਆਂ ਦਾ ਪੰਜਾਬ ਹੈ, ਇਹ ਉਹਨਾਂ ਦਾ ਪੰਜਾਬ ਨਹੀਂ ਹੈ ਜਿਹੜਾ ਕਿ ਆ ਕੇ ਧਾੜਵੀ ਬਾਈ 123 24 ਹੁੰਦੇ ਪੰਜਾਬ ਨੂੰ ਚਲਾਉਣ ਲੱਗੇ ਹੋਏ ਨੇ। ਇਹਨਾਂ ਨੂੰ ਸਾਰਿਆਂ ਨੂੰ ਭਜਾ ਦਾਂਗੇ। ਜਿਹੜਾ ਖਜ਼ਾਨਾ ਮੰਤਰੀ ਹੈ ਸਾਡਾ, ਇਹ ਤਾਂ ਇੱਕ ਦਿਹਾੜੀਦਾਰ ਉਹਨਾਂ ਦਾ, ਦਿਹਾੜੀ ਤੇ ਕੰਮ ਕਰ ਰਹੇ ਹੈ। ਸੋ ਇਹ ਤਾਂ ਉਹਨਾਂ ਦੇ ਬੰਧੂਆ ਮਜ਼ਦੂਰ ਨੇ, ਜਿਵੇਂ ਈਸਟ ਇੰਡੀਆ ਕੰਪਨੀ ਦੇ ਲੋਕ ਖਰੀਦ ਲਏ ਸੀਗੇ, ਇਹ ਉੱਦਾਂ ਹੀ ਇਹ ਖਰੀਦੇ ਹੋਏ ਲੋਕ ਨੇ। ਇਹਨਾਂ ਦੇ ਪੱਲੇ ਕੁਛ ਨਹੀਂ, ਕਿਉਂਕਿ ਕੋਈ ਵੀ ਪਾਲਿਸੀ ਪੰਜਾਬ ਨੂੰ ਨਹੀਂ ਦੇ ਸਕੇ ਜਿਹੜਾ ਕਿ ਪੰਜਾਬ ਦੀ ਕੋਈ ਰਾਖੀ ਕਰ ਸਕੇ। ਪੰਜਾਬ ਲੁੱਟਿਆ ਜਾ ਰਿਹਾ, ਪੰਜਾਬ ਬਰਬਾਦ ਹੋ ਰਿਹਾ, ਪੰਜਾਬ ਦੀ ਜਵਾਨੀ ਤਬਾਹ ਹੋ ਰਹੀ ਹੈ, ਪੰਜਾਬ ਦੇ ਵਿੱਚ ਗੋਲੀਆਂ ਚੱਲ ਰਹੀਆਂ, ਪੰਜਾਬ ਦੇ ਵਿੱਚ ਕੀ ਕੀ ਹਾਲਾਤ ਹੋ ਰਹੇ ਨੇ। ਇਹ ਸਾਰੀ ਫੋਰਸ ਸਾਡੀ ਪੰਜਾਬ ਦੀ ਪੁਲਿਸ ਟੌਪ ਪੁਲਿਸ ਹੈ, ਪਰ ਇਸ ਪੁਲਿਸ ਨੂੰ ਨਿਕੰਮਾ ਕਿਹਨੇ ਕਰ ਦਿੱਤਾ? ਕਿਉਂਕਿ ਸਾਰੀ 123 24 ਬੰਦਿਆਂ ਦੇ ਨਾਲ ਨਾਲ ਸਿਕਿਉਰਿਟੀ ਜਿਹੜੀ ਹੈ ਪੰਜਾਬ ਦੀ ਲਾਈ ਹੋਈ ਹੈ। ਇਹ ਸਾਰੀ ਜਲਦੀ ਵਿਹਲੀ ਕਰਕੇ ਪੰਜਾਬ ਦੀ ਜਾਨ ਮਾਲ ਦੀ ਰਾਖੀ ਸ਼੍ਰੋਮਣੀ ਅਕਾਲੀ ਦਲ ਕਰੇਗਾ, ਪੰਜਾਬ ਦੇ ਲੋਕਾਂ ਦੀ ਰਾਖੀ ਕਰੇਗਾ। ਔਰ ਜਲਦੀ 2027, 8 ਮਹੀਨਿਆਂ ਬਾਅਦ 2027 ਆਉਣਾ ਤੇ ਪੰਜਾਬ ਦੇ ਵਿੱਚ ਰਾਜ ਸ਼੍ਰੋਮਣੀ ਅਕਾਲੀ ਦਲ ਦਾ ਹੋਣਾ। ਬਿਕਰਮ ਸਿੰਘ ਮਜੀਠਾ ਸਾਡੇ ਜਰਨੈਲ ਨੇ ਔਰ ਜਰਨੈਲ ਰਹਿਣਗੇ। ਸਰਦਾਰ ਬਿਕਰਮ ਸਿੰਘ ਮਜੀਠਾ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਉਹ ਸਾਥੀ ਨੇ ਜਿਨ੍ਹਾਂ ਨੇ ਤਗੜੇ ਹੋ ਕੇ ਪੰਜਾਬ ਸਰਕਾਰ ਬਣਾਉਣ ਦੇ ਵਿੱਚ ਯੋਗਦਾਨ ਕਰਨਾ ਹੈ।
ਬਿਲਕੁਲ। ਲਾਲਕਾ ਸਾਹਿਬ, ਆਮ ਆਦਮੀ ਪਾਰਟੀ ਦੇ ਆਗੂ ਹਮੇਸ਼ਾ ਕਹਿੰਦੇ ਹੁੰਦੇ ਸੀ ਕਿ ਬਿਕਰਮ ਸਿੰਘ ਮਜੀਠੀਆ ਜ਼ਿਆਦਾ ਚੱਲਦੇ ਨੇ, ਜ਼ਿਆਦਾ ਓਵਰ ਚੱਲਦੇ ਨੇ, ਮੁੱਛ ਨੂੰ ਵੱਟ ਦਿੰਦੇ ਨੇ ਜਾਂ ਹੋਰ ਬਹੁਤ ਕੁਝ ਸਰਕਾਰ ਨੂੰ ਬੋਲਦੇ ਨੇ, ਕਿ ਗਲਤੀਆਂ ਕਰਦੇ ਸੀ ਤਾਂ ਅੰਦਰ ਗਏ।
ਕੋਈ ਗਲਤੀਆਂ ਨਹੀਂ ਕਰਦੇ, ਕਿਉਂਕਿ ਝੂਠ ਦਾ ਪਰਦਾਫਾਸ਼ ਕਰਨਾ ਕੋਈ ਗਲਤੀ ਹੈ? ਆ ਤੁਸੀਂ ਪਿਛਲੇ ਦਿਨਾਂ 'ਚ ਮੀਡੀਆ ਨੇ ਕੋਈ ਮਾੜੀ ਜਿਹੀ ਗੱਲ ਚੱਕੀ ਤੇ ਮੀਡੀਆ ਦੇ ਉੱਪਰ ਲੋਕਾਂ ਦੇ ਉੱਪਰ ਪਰਚਾ ਦੇਣਾ ਸ਼ੁਰੂ ਕਰਤੇ। ਇਹ ਕਿਹੜਾ ਡੈਮੋਕ੍ਰੇਸੀ ਦਾ ਰਸਤਾ ਹੈਗਾ? ਡੈਮੋਕ੍ਰੇਸੀ ਤਾਂ ਇਹ ਕਹਿੰਦੀ ਆ ਕਿ ਹਰ ਬੰਦਾ ਆਜ਼ਾਦ ਆ ਆਪਣੀ ਗੱਲ ਕਹਿਣ ਵਾਸਤੇ, ਤੇ ਜੇ ਕਿਸੇ ਦੀ ਗੱਲ ਜਾਂ ਜਿਹੜਾ ਝੂਠ ਦਾ ਪਰਦਾਫਾਸ਼ ਕਰ ਰਿਹਾ ਤੇ ਉਹਨੂੰ ਤੁਸੀਂ ਅੰਦਰ ਬੰਦ ਕਰਕੇ ਕਿੰਨਾ ਕੁ ਚਿਰ ਰੱਖ ਲਓਗੇ? ਅੱਜ ਤੁਹਾਡੇ ਪੱਤਰਕਾਰਾਂ ਨੂੰ ਕਿੰਨਾ ਕੁ ਚਿਰ ਬੰਦ ਕਰ ਲਿਆ? ਸੋ ਇਹ ਕਰਕੇ ਡਰਾਮਾ ਜਿਹੜਾ ਹੈਗਾ ਡੇ ਡੁਗਡੁਗੀ ਵੱਜਣੀ ਨਹੀਂ, ਸੱਚਾਈ ਡੁਗਡੁਗੀ ਸੱਚੇ ਵਾਲੀ ਵੱਜਣੀ ਆ। ਝੂਠ ਦਾ ਪਰਦਾਫਾਸ਼ ਹੋ ਗਿਆ, ਝੂਠ ਖਤਮ ਹੋਣਾ।
ਬਿਲਕੁਲ। ਲਾਲਕਾ ਸਾਹਿਬ, ਇਨਫੋਰਮੇਸ਼ਨ ਕੀ ਆ ਹੁਣ? ਬਿਕਰਮ ਸਿੰਘ ਮਜੀਠੀਆ ਅੱਜ ਬਾਹਰ ਆ ਸਕਦੇ ਨੇ, ਸ਼ਾਮ ਨੂੰ ਆ ਸਕਦੇ ਨੇ, ਕਦੋਂ ਆਉਣਗੇ?
ਅੱਜ ਹੀ ਬਾਹਰ ਆਉਣਗੇ, ਅੱਜ ਹੀ ਬਾਹਰ ਆਉਣਗੇ, ਘੰਟਾ 2 ਘੰਟੇ ਸ਼ਾਮ ਤੱਕ ਮਜੀਠੀਆ ਸਾਹਿਬ ਨੇ ਬਾਹਰ ਆਉਣਾ ਤੇ ਫਿਰ ਉਸੇ ਮੁੱਛ ਨੂੰ ਮੁੱਠ ਨੂੰ ਮਰੋੜਾ ਦੇਣਾ। ਸੋ ਮੈਂ ਭਗਵੰਤ ਮਾਨ ਦੀ ਟੀਮ, ਕੇਜਰੀਵਾਲ ਦੀ ਟੀਮ ਨੂੰ ਕਹਿਣਾ ਕਿ ਉਹਨਾਂ ਦੇ ਆਲੇ ਦੁਆਲੇ ਡਾਕਟਰਾਂ ਦੀ ਟੀਮ ਬਿਠਾ ਲਓ। ਜਦੋਂ ਭਗਵੰਤ ਮਾਨ ਜੀ ਸੁਖਬੀਰ ਸਿੰਘ ਬਾਦਲ ਦਾ ਸਾਥੀ ਬਿਕਰਮ ਸਿੰਘ ਮਜੀਠੀਆ ਨੇ ਜਦੋਂ ਐ ਮੁੱਛ ਨੂੰ ਵੱਟ ਦੇਣਾ ਤੇ ਤੈਨੂੰ ਦੌਰਾ ਪੈਣਾ, ਇਹ ਪੈਣਾ 2-4 ਘੰਟਿਆਂ ਤੱਕ ਹੀ ਪੈ ਜਾਣਾ।
ਠੀਕ ਹੈ, ਬਾਕੀ ਪਾਰਟੀ ਵਰਕਰ ਆਗੂ ਪਹੁੰਚ ਰਹੇ ਨੇ ਇੱਥੇ, ਹੋਰ ਵੀ ਇਕੱਠ ਹੋਣਾ ਫਿਰ ਹੁਣ ਸ਼ਾਮ ਤੱਕ ਹੋਈ?
ਬਹੁਤ ਬਿਲਕੁਲ, ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਜਿਹਨੂੰ ਪਤਾ ਲੱਗ ਰਿਹਾ, ਸਾਡੇ ਇਲਾਕੇ ਦੇ ਤਾਂ ਤਕਰੀਬਨ ਆਣੇ ਸ਼ੁਰੂ ਹੋ ਗਏ ਆ ਤੇ ਹੋਰ ਵੀ ਜਿਹੜੇ ਆਲੇ ਦੁਆਲੇ ਦੇ ਲੀਡਰ ਨੇ ਜਿਹੜੇ ਸਰ ਬਿਕਰਮ ਨੂੰ ਪਿਆਰ ਕਰਦੇ ਨੇ, ਸਾਡੇ ਬਹੁਤ ਸਾਰੇ ਸਤਿਕਾਰਯੋਗ ਸਾਡਾ ਇੱਥੇ ਮਿਊਨਿਸਪੈਲਿਟੀ ਦਾ ਪ੍ਰਧਾਨ ਗੁਰਸੇਵਕ ਸਿੰਘ ਗੋਲੂ ਖੜਾ, ਅਸ਼ੋਕ ਬੰਸਲ ਖੜਾ, ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਸਾਰਾ ਬਿਕਰਮ ਜੀ ਨੂੰ ਪਿਆਰ ਕਰਦਾ ਤੇ ਬਿਕਰਮ ਦੇ ਪਿਆਰ ਵਾਸਤੇ ਲਟਾ ਦਾਂਗੇ ਆਪਣੇ ਆਪ ਨੂੰ ਅਸੀਂ ਔਰ ਇਹਨਾਂ ਅੱਜ ਦੀਵਾਲੀ ਮਨਾਵਾਂਗੇ।
ਨਹੀਂ, ਜਿਵੇਂ ਸਰਕਾਰ ਕਹਿ ਰਹੀ ਸੀ ਕਿ ਬਹੁਤ ਜਾਣੀ ਕਿ ਜਿਹੜੇ ਗੁਨਾਹ ਕਾਫੀ ਕੀਤੇ ਹੋਏ ਨੇ, ਪ੍ਰਾਪਰਟੀ ਜ਼ਿਆਦਾ, ਜੋ ਵੀ ਕਾਫੀ ਗੱਲਾਂ 'ਚ ਘੇਰ ਰਹੇ ਸੀ।
ਇੱਕ ਵੀ ਚੀਜ਼ ਨਹੀਂ ਸਾਬਤ ਕਰ ਸਕੇ ਕੋਰਟ 'ਚ। ਕੋਈ ਇੱਕ ਚੀਜ਼ ਸਾਬਤ ਤਾਂ ਕਰ ਦੇਣ, ਕੋਈ ਇੱਕ ਚੀਜ਼ ਤਾਂ ਸਾਬਤ ਕਰ ਦੇਣ ਕੋਰਟ ਦੇ ਵਿੱਚ। ਕੋਰਟ ਨੇ ਮੂੰਹ ਤੇ ਚਪੇੜ ਮਾਰੀ ਹੈ। ਉਹਨਾਂ ਨੂੰ ਪੁੱਛਿਆ ਕਿ ਤੁਸੀਂ ਬਿਕਰਮ ਨੂੰ ਬੰਦ ਕਿਉਂ ਰੱਖਣਾ ਚਾਹੁੰਦੇ ਹੋ? ਉਹਨਾਂ ਕੋਲ ਕੋਈ ਜਵਾਬ ਨਹੀਂ ਸੀਗਾ। ਸਿਰਫ ਝੂਠਾ ਜਿਹੜਾ ਪ੍ਰਚਾਰਾ ਸੀਗਾ ਉਹ 'ਚ ਖਤਮ ਹੋ ਗਿਆ। ਅੱਜ ਸੱਚਾਈ ਦਾ ਢੋਲ ਵੱਜ ਗਿਆ, ਸੱਚਾ ਢੋਲ ਵੱਜ ਗਿਆ। ਇਹ ਡੰਕਾ ਵੱਜਦਾ ਰਹਿਣਾ ਪੰਜਾਬ ਦੇ ਵਿੱਚ। ਪੰਜਾਬ ਪੰਜਾਬੀਆਂ ਦਾ ਤੇ ਪੰਜਾਬ ਦੇ ਰਾਖੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਤੇ ਵਰਕਰ ਨੇ।
ਬਿਲਕੁਲ, ਡੇਰਾ ਬਿਆਸ ਮੁਖੀ ਵੀ ਅੱਜ ਪਹੁੰਚੇ ਸੀ, ਅੱਜ ਸਵੇਰੇ ਪਹੁੰਚੇ, ਉਹ ਇੱਥੋਂ ਨਿਕਲੀ ਸੀ, ਉਸ ਤੋਂ ਬਾਅਦ ਨਾਲ ਦੀ ਨਾਲ ਜ਼ਮਾਨਤ ਮਿਲਦੀ ਆ, ਕਿਵੇਂ ਲੱਗਦਾ ਤੁਹਾਨੂੰ?
ਇੱਕ ਸੰਤ ਮਹਾਂਪੁਰਸ਼ ਜਿਹੜੇ ਕਦੇ ਵੀ ਕਿਸੇ ਰਾਜਨੀਤੀ 'ਚ ਨਹੀਂ ਆਉਂਦੇ, ਪਰ ਉਹਨਾਂ ਨੇ ਵੀ ਕਿਹਾ ਕਿ ਝੂਠੀ ਗੱਲ ਸੀ ਤੇ ਉਹਨਾਂ ਨੇ ਵੀ ਉਹਨਾਂ ਦੇ ਮੂੰਹ ਦੇ ਵਿੱਚੋਂ ਵੀ ਇਦਾਂ ਦਾ ਵਾਹਿਗੁਰੂ ਨੇ ਸ਼ਬਦ ਕਢਾਏ ਨੇ। ਉਹ ਕਹਿੰਦੇ ਕਿ ਝੂਠੇ ਪਰਚੇ ਸੀਗੇ ਤੇ ਝੂਠੀਆਂ ਗੱਲਾਂ ਨੇ, ਔਰ ਦੇਖੋ ਕਿ ਘੰਟੇ ਦੋ ਘੰਟਿਆਂ ਬਾਅਦ ਸੱਚਾਈ ਬਾਹਰ ਆ ਗਈ। ਸੋ ਇਸ ਕਰਕੇ ਸੱਚਾਈ ਦੀ ਹਮੇਸ਼ਾ ਜਿੱਤ ਹੋਣੀ ਆ।
ਠੀਕ ਹੈ, ਬਿਲਕੁਲ ਜੀ। ਹਲਕਾ ਨਾਭਾ ਤੋਂ ਹਲਕਾ ਇੰਚਾਰਜ ਨੇ ਮੱਖਣ ਸਿੰਘ ਲਾਲਕਾ, ਜੋ ਕਹਿ ਰਹੇ ਨੇ ਕਿ ਸੱਚਾਈ ਦੀ ਜਿੱਤ ਹੋਣੀ ਆ। ਤੇ ਤੁਹਾਨੂੰ ਇਹ ਵੀ ਜਾਣਕਾਰੀ ਦੇ ਦਈਏ ਕਿ ਡੇਰਾ ਮੁਖੀ ਬਿਆਸ ਗੁਰਿੰਦਰ ਸਿੰਘ ਢਿੱਲੋਂ ਪਹਿਲਾਂ ਮਿਲ ਕੇ ਗਏ ਨੇ, ਮੁਲਾਕਾਤ ਕੀਤੀ ਆ ਤੇ ਉਸ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਨੂੰ ਜ਼ਮਾਨਤ ਮਿਲਦੀ ਆ। ਸੁਖਵੀਰ ਸਿੰਘ ਥੂਹੀ ਨਾਲ ਅਮਨਦੀਪ ਸਿੰਘ ਮਾਝਾ, punjabi lok channel.